ਵਾਇਰਲ ਹੋ ਰਹੀ ਆ ਟਿੱਪਰ ਯੂਨੀਅਨ ਦੇ ਵੱਲੋਂ ਕਿ ਤੁਹਾਡੇ ਵੱਲੋਂ ਜਿਹੜੇ 1.5 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਪੈਸੇ ਵਸੂਲੇ ਜਾਂਦੇ ਨੇ ਜਿਹੜੇ ਮਿੱਟੀ ਦਾ ਕਾਰੋਬਾਰ ਕਰਦੇ ਨੇ। ਬਿਕਰਮ ਸਿੰਘ ਮਜੀਠੀਆ ਨੇ ਵੀ ਆਪਣੇ ਪੇਜ ਤੇ ਪਾ ਕੇ ਤੁਹਾਡੇ ਤੇ ਇਲਜ਼ਾਮ ਲਾਏ ਨੇ, ਕੀ ਕਹੋਗੇ?
ਮਜੀਠੀਆ ਸਾਹਿਬ ਥੋੜ੍ਹੀ ਕਾਹਲੀ ਕਰ ਜਾਂਦੇ ਆ। ਫੇਕ ਜਿਹੜੀ ਲੈਟਰ ਆ ਉਹਨੂੰ ਆਪਣੇ ਪੇਜ 'ਤੇ ਪਾ ਕੇ ਅੱਜ ਅਸੀਂ ਸਾਰੇ ਸਾਡੇ ਭਰਾ ਇਹਨਾਂ ਨੂੰ ਬੁਲਾ ਕੇ ਕਲੀਅਰ ਕੀਤਾ ਅਤੇ ਇਹਨਾਂ ਨੂੰ ਆਪਣਾ ਨੰਬਰ ਵੀ ਦਿੱਤਾ ਵੀ ਜੇ ਕੋਈ ਵੀ ਬੰਦਾ ਕੋਈ ਸਾਡੇ ਨਾਂ 'ਤੇ ਕੋਈ ਗੱਲ ਕਰਦਾ, ਤੁਸੀਂ ਡਾਇਰੈਕਟ ਮੇਰੇ ਨਾਲ ਗੱਲ ਕਰੋ।
ਜੀ।
ਦਫ਼ਤਰ ਦੇ ਵਿੱਚ ਅਸੀਂ ਰੋਜ਼ ਬੈਠਦੇ ਹਾਂ, ਸਾਡੇ ਪਤਾ ਵੀ ਸਾਰੇ ਸਾਡੇ ਵਲੰਟੀਅਰ ਨੇ ਔਰ ਸਾਡੇ ਨਾਲ ਚੱਲਦੇ ਨੇ। ਕੋਈ ਐਸੀ ਗੱਲ ਨਹੀਂ। ਜੇ ਕੋਈ ਵੀ ਬੰਦਾ ਹੈਗਾ, ਜੇ ਕੋਈ ਇਹਨਾਂ ਨੂੰ ਕੋਈ ਖਰਾਬ ਕਰੂਗਾ, ਮੈਂ ਬੈਠਾ ਇੱਕ ਠੋਕ ਕੇ। ਮੈਂ ਇਸ ਲਈ ਇਹਨਾਂ ਨੂੰ ਕਹਿਣਾ ਕਿ ਵਿੱਚ ਕਿਸੇ ਵਿਚੋਲੇ ਨਾਲ ਗੱਲ ਕੋਈ ਨਾ ਕਰੋ, ਜੋ ਵੀ ਗੱਲ ਕਰਨੀ ਆ ਮੇਰੇ ਨਾਲ ਕਰੋ।
ਉਸ ਬੰਦੇ ਦੀ ਪਛਾਣ ਹੋ ਗਈ?
ਤਾਂ ਕਿ
ਜਿਹੜੇ ਬੰਦੇ ਨੇ ਜਿਹੜੇ ਪੈਸੇ ਇਹਨਾਂ ਦੇ।
ਨਹੀਂ, ਹਜੇ ਉਹਦੀ ਆਪਾਂ ਦੇਖਾਂਗੇ ਕੌਣ ਆ ਜੀ, ਉਹਨੂੰ ਚੈੱਕ ਕਰਾਂਗੇ ਕਿਉਂਕਿ ਉਹ ਕਲੀਅਰ ਨਹੀਂ ਹੋਈ ਹੈ ਗੱਲ। ਕਲੀਅਰ ਕਰਾਂਗੇ ਅਸੀਂ ਜੋ ਵੀ ਹੋਊਗੀ। ਪਰ ਉਹ ਮੈਂ ਇਹਨਾਂ ਨੂੰ ਫੇਰ ਭਰਾਵਾਂ ਨਾਲ ਇਹੀ ਗੱਲ ਕੀਤੀ ਆ, ਸਾਰੇ ਭਰਾਵਾਂ ਨਾਲ, ਕਿ ਤੁਸੀਂ ਮੇਰੇ ਨਾਲ ਗੱਲ ਕਰੋ। ਕਿਸੇ ਵੀ ਬੰਦੇ ਨੇ ਜੇਕਰ ਮੇਰੇ ਨਾਲ ਡਾਇਰੈਕਟ ਗੱਲ ਕਰੋ, ਕਿਉਂਕਿ ਆਪਾਂ ਨਾ ਕਈ ਵਾਰ ਸੋਚ ਲੈਂਦੇ ਹਾਂ ਵੀ ਅਸੀਂ ਐਮਐਲਏ ਕੋਲ ਕਿਉਂ ਜਾਈਏ, ਕੀ ਗੱਲ ਆ। ਜਿਹੜੀ ਵਿੱਚ ਵਿਚਾਲੇ ਆਪਾਂ ਗੱਲ ਕਰ ਲੈਂਦੇ ਹਾਂ, ਉਹ ਕਈ ਵਾਰ ਖਤਰਨਾਕ ਸਾਬਤ ਹੁੰਦੀ ਹੈ। ਅਤੇ ਅੱਜ ਇਹ ਗੱਲਾਂ ਕਲੀਅਰ ਹੋ ਗਈਆਂ। ਇਸ ਲਈ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਬਾਕੀ ਵੀ ਜੇ ਕੋਈ ਇਸ਼ੂ ਆ ਤੇ ਮੈਂ ਉਹਨਾਂ ਦੇ ਨਾਲ ਆ। ਔਰ ਜਿਹੜਾ ਸਾਡਾ ਇਹ ਵੱਡਾ ਵੀ ਇਸ਼ੂ ਆ ਕਿ ਜਿਹੜੀ ਮਨਜ਼ੂਰੀ ਦੀ ਵੀ ਸਾਨੂੰ ਪ੍ਰੋਬਲਮ ਆ 3 ਫੁੱਟ ਦੀ, ਮੈਂ ਉਹਦੇ ਲਈ ਵੀ ਆਪਣੇ ਤੌਰ 'ਤੇ ਵੀ ਅਸੀਂ ਸੀਐਮ ਸਾਹਿਬ ਨੂੰ ਮਿਲ ਕੇ ਉਹ ਵੀ ਮੈਂ ਇਹਨਾਂ ਨੂੰ ਅੱਜ ਅਸੀਂ ਮੈਂ ਅਤੇ ਸਾਡੇ ਐਮਐਲਏ ਸਾਹਿਬ ਸਾਰਿਆਂ ਨੇ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਨੂੰ ਉਹ ਮਨਜ਼ੂਰੀ ਵੀ ਆ ਜਿਹੜੀ ਉਹ ਸਰਕਾਰ ਤੋਂ ਕਰਾ ਕੇ ਦਈਏ, ਤਾਂ ਕਿ ਜਿੰਨੇ ਵੀ ਸਾਡੇ ਭਰਾ ਰੁਜ਼ਗਾਰ ਕਰਦੇ ਆ ਉਹ ਆਪਣਾ ਫਰੀਲੀ ਹੋ ਕੇ ਰੁਜ਼ਗਾਰ ਕਰ ਸਕਣ, ਕੋਈ ਉਹਨਾਂ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਤੁਹਾਡੀ ਇਮੇਜ ਨੂੰ ਲੈ ਕੇ ਕਿਉਂ ਸਵਾਲ ਜਿਹੜੇ ਉੱਠੇ ਨੇ, ਇਹ ਕੀ ਕਾਰਨ ਇਹਨਾਂ ਦੇ ਨਾਲ ਕੀ ਹੋਇਆ?
ਚਲੋ ਕੋਈ ਗੱਲ ਨਹੀਂ ਜੀ, ਕਈ ਵਾਰੀ ਕੋਈ ਇੱਦਾਂ ਦੀ ਜਿਹੜੀ ਗਲਤਫਹਿਮੀ ਆ ਉਹ ਹੋ ਜਾਂਦੀਆਂ ਨੇ ਅਤੇ ਅੱਜ ਜਿਹੜੀ ਗੱਲ ਹੈਗੀ ਆ ਸਾਰੀ ਗੱਲ ਕਰਕੇ ਗੱਲ ਕਲੀਅਰ ਹੋ ਗਈ ਹੈ। ਅਤੇ ਬਾਕੀ ਅਸੀਂ ਲੱਗੇ ਹੋਏ ਹਾਂ ਪਾਰਟੀ ਲਈ। ਦੇਖੋ, ਇਲੈਕਸ਼ਨ ਦਾ ਸਮਾਂ ਹੁੰਦਾ, ਇਹ ਜਿਹੜੇ ਕੋਈ ਉਹਨਾਂ ਨੇ ਮਜੀਠੀ ਉਹਨਾਂ ਨੇ ਆਪਣੇ ਤੌਰ 'ਤੇ ਤਿਆਰ ਕਰਕੇ ਕੁਛ ਪਾਉਂਦੇ ਆ ਅਤੇ ਉਹਦੇ ਲਈ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ। ਸੋ ਇਸ ਲਈ ਅੱਜ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ ਕੋਈ ਵੀ। ਇਹ ਜਿਹੜੀ ਗੱਲ ਸੀ ਇਹ ਸਾਰਾ ਕੁਛ ਬੇਬੁਨਿਆਦ ਸੀ।
ਪ੍ਰਧਾਨ ਜੀ, ਸੋਮਾਸਰ ਟਿੱਪਰ ਐਸੋਸੀਏਸ਼ਨ ਦੀ ਇੱਕ ਜਿਹੜੀ ਲੈਟਰ ਆ ਉਹ ਵਾਇਰਲ ਹੋ ਰਹੀ ਆ ਜੀ, ਉਹਦੇ ਬਾਰੇ ਕੀ ਕਹਿਣਾ?
ਉਹ ਮਤਲਬ ਫੇਕ ਆ ਲੈਟਰ ਅਤੇ ਕੁਛ ਮਤਲਬ ਗਲਤ ਅਨਸਰਾਂ ਕਰਕੇ ਉਹ ਮਿਸਟੇਕ ਹੋ ਗਈ ਆ। ਕੋਈ ਵਿਚਾਲੇ ਬੰਦਾ ਹੈਗਾ ਸੀ ਗਲਤ ਅਤੇ ਨਾ ਉਹਦਾ ਐਮਐਲਏ ਸਾਹਿਬ ਨੂੰ ਕੋਈ ਪਤਾ ਨਹੀਂ ਸੀਗਾ ਅਤੇ ਸਾਡੇ ਵੀ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇ ਉਹਨਾਂ ਨੇ ਵੀ ਉਸ ਦੇ ਨਾਲ ਗਲਤ ਕਰਕੇ ਉਹਨੇ ਜੋ ਕੁਛ ਵੀ ਕੀਤਾ ਵਾ ਗਲਤ ਕਰਿਆ, ਕਿਉਂਕਿ ਸਾਡੀ ਐਸੋਸੀਏਸ਼ਨ ਆ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਮੁੱਢ ਤੋਂ ਹੀ ਜੁੜੀ ਆਉਂਦੀ ਆ। ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਦੇ ਕੰਮਾਂ ਕਾਰਾਂ ਤੋਂ ਖੁਸ਼ ਹੋ ਕੇ ਜੋ ਸਾਡੇ ਇੱਥੇ ਐਮਪੀ ਦੇ ਦਾਅਵੇਦਾਰ ਨੇ ਆਪਣੇ ਜੀਪੀ ਸਾਹਿਬ, ਅਤੇ ਉਹਨੂੰ ਕੱਲ੍ਹ ਰੋਡ ਸ਼ੋਅ ਸੀਗਾ ਉਹਨਾਂ ਦਾ, ਉਹਨਾਂ ਨੂੰ ਸਾਡੀ ਸਾਰੇ ਐਸੋਸੀਏਸ਼ਨ ਉੱਥੇ ਸੀਗੇ। ਉਹਨਾਂ ਨੇ ਆਪਦਾ ਮਨ ਬਣਾਇਆ ਹੋਇਆ ਵਾ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਜਿਤਾਵਾਂਗੇ।
ਉਹ ਜਿਹੜੇ ਸਾਈਨ ਨੇ ਉਹ ਕਿਹਨਾਂ ਦੇ ਸਾਈਨ ਨੇ ਜੀ ਲੈਟਰ ਦੇ ਉੱਤੇ?
ਉਹ ਸਾਈਨ ਵਿੱਚ ਕੁਝ ਮੈਂਬਰਾਂ ਤੋਂ ਕਰੇ ਗਏ ਨੇ, ਜਦ ਸਾਡੇ ਕਿਸੇ ਮੈਂਬਰ ਦੇ ਨਾਲ ਜੋ ਜਿਹੜਾ ਬੰਦੇ ਨੇ ਉਹ ਕਰਿਆ ਗਲਤ, ਪੈਸੇ ਦਾ ਜਿਹੜਾ ਕਰਦੇ ਨੇ ਲਾਇਆ ਵਾ ਦੋਸ਼ ਉਹਦੇ ਉੱਤੇ, ਉਹ ਗਲਤ ਬੰਦਾ ਸੀਗਾ। ਇਸ ਕਰਕੇ ਸਾਨੂੰ ਦੋਨਾਂ ਨੂੰ ਪਤਾ ਲੱਗ ਗਿਆ ਹੈ ਜੀ।
ਕੌਣ ਆ ਜੀ ਉਹ ਬੰਦਾ? ਬੰਦਾ ਕੌਣ ਆ ਜੀ ਉਹ?
ਉਹ ਬੰਦਾ ਹੁਣ ਪਤਾ ਹੀ ਨਹੀਂ ਹੈ ਕੌਣ ਆ ਜੀ, ਗਲਤ ਬੰਦਿਆਂ ਦੇ ਨਾਲ ਵਿਹਾਰ ਕਰ ਗਿਆ ਜੀ।
ਜਿਨ੍ਹਾਂ ਨੇ ਸਾਈਨ ਕੀਤਾ ਉਹਨਾਂ ਨੇ ਦੱਸਿਆ ਨਹੀਂ ਕਿ ਕਿਹਦੇ ਕਹੇ ਤੇ ਸਾਈਨ ਕੀਤੇ ਆ?
ਜਦੋਂ ਇਹ ਜਿਹਾ ਕੁਛ ਮਤਲਬ ਐਸੋਸੀਏਸ਼ਨ ਦੇ ਮੈਂਬਰਾਂ ਦੇ ਨਾਲ ਕਰ ਗਿਆ, ਫਿਰ ਸਾਈਨ ਐਸੋਸੀਏਸ਼ਨ ਨੇ ਮੀਟਿੰਗ ਰੱਖੀ, ਫਿਰ ਸਾਈਨ ਕਰਨੇ ਪੈਂਦੇ ਨੇ ਅਤੇ ਉਹ ਬਾਅਦ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਕਿਉਂਕਿ
ਸੱਚਾਈ ਕੀ ਹੈ ਜੀ ਇਹਦੀ?
ਤੁਹਾਡੇ ਮੁਤਾਬਕ ਜਿਹੜੇ ਐਮਐਲਏ ਸਾਹਿਬ ਤੇ ਦੋਸ਼ ਲੱਗ ਰਹੇ ਨੇ, ਉਹ ਬੇਬੁਨਿਆਦ ਹੈ ਵੀ?
ਨਹੀਂ, ਉਹ ਪੜਿਆ ਤਾਂ ਹੋਊਗਾ।
ਬੇਬੁਨਿਆਦ ਆ ਜੀ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜਾ ਉਹ ਬੰਦਾ ਸਾਡੇ ਨਾਲ ਕਰਕੇ ਗਿਆ, ਉਹ 'ਤੇ ਅਸੀਂ ਕਾਰਵਾਈ ਕਰਾਵਾਂਗੇ, ਠੀਕ ਆ, ਸਾਡੀ ਪਾਰਟੀ ਵੀ ਕਾਰਵਾਈ ਕਰੂਗੀ।
ਠੀਕ ਹੈ।
ਤੇ ਸੱਚਾਈ ਕੀ ਹੈਗੀ ਆ ਜੀ? ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ ਕਟਾਣੀ ਤੋਂ ਜੀ, ਉਹ ਕਿਵੇਂ ਦੇਖਦੇ ਹੋ?
ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਜੀ, ਕਟਾਣੀ ਤੋਂ ਕੋਈ ਆਡੀਓ ਵਾਇਰਲ ਹੋਈ ਆ, ਉਹ ਆਪ ਹੀ ਦੱਸ ਦੇਣਗੇ।
ਖਾਨ ਸਾਹਿਬ, ਇੱਕ ਆਡੀਓ ਵਾਇਰਲ ਹੋ ਰਹੀ ਹੈ ਕਟਾਣੀ ਤੋਂ, ਜਿਹਦੇ ਵਿੱਚ ਤੁਹਾਡੀ ਆਵਾਜ਼ ਲੱਗ ਰਹੀ ਹੈ, ਉਹ 'ਚ ਕੋਈ ਸੱਚਾਈ ਹੈ?
ਉਹ ਮੇਰੀ ਆਵਾਜ਼ ਨਹੀਂ ਹੈਗੀ ਜੀ, ਉਹ ਪਤਾ ਨਹੀਂ ਕਿਹੜੇ ਬੰਦੇ ਨੇ ਪਾਈ ਆ ਤੇ ਮੈਨੂੰ ਤਾਂ ਪਤਾ ਵੀ ਕੁਛ ਨਹੀਂ ਉਹਦੇ ਵਿੱਚ।
ਠੀਕ ਹੈ।
ਤੇ ਜਿਹੜਾ ਸਾਡਾ ਊਂ ਰੌਲਾ ਸੀਗਾ ਜੀ ਪੈਸਿਆਂ ਦਾ, ਉਹ ਕੋਈ ਗਲਤ ਬੰਦਾ ਯੂਜ ਕਰ ਗਿਆ, ਪੈਸੇ ਲੈ ਗਿਆ ਜ਼ਰੂਰ, ਪਰ ਐਮਐਲਏ ਸਾਹਿਬ ਕਹਿੰਦੇ ਸਾਡਾ ਬੰਦਾ ਨਹੀਂ ਹੈਗਾ। ਜੇ ਕੋਈ ਸਾਡੇ ਨਾਂ 'ਤੇ ਲੈਂਦਾ ਵੀ ਆ ਤਾਂ ਸਾਨੂੰ ਆ ਕੇ ਦੱਸੋ, ਹੁਣ ਅਸੀਂ ਜ਼ਰੂਰ ਜਾ ਕੇ ਦੱਸਾਂਗੇ ਜੇ ਕੋਈ ਇੱਦਾਂ ਦਾ ਸਾਡੇ ਨਾਲ ਕਰੂਗਾ।
ਕਿੰਨੇ ਸਮੇਂ ਤੋਂ ਪੈਸੇ ਲੈ ਰਹੇ ਸੀ ਤੁਹਾਡੇ?
ਉਹਨੂੰ ਤਕਰੀਬਨ ਸਾਲ ਹੋ ਗਿਆ ਜੀ।
ਕਿੰਨੇ ਕੁ ਪੈਸੇ ਲੈ ਚੁੱਕੇ ਨੇ?
ਉਹ ਲੈ ਗਿਆ 26 ਲੱਖ ਰੁਪਈਆ ਮੇਰੇ ਤੋਂ।
ਨਹੀਂ, ਟੋਟਲ ਤੁਸੀਂ ਤਕਰੀਬਨ ਕਰੋੜ ਰੁਪਏ ਦੀ ਗੱਲ ਕੀਤੀ ਹੋਈ ਹੈ, ਉਹਦੇ ਵਿੱਚ ਵੀ ਪੈਸੇ ਗਏ ਨੇ
ਤੇ ਹੁਣ ਵੀ ਕੋਈ ਮੰਗ ਕੀਤੀ?
ਉਹ ਹੋਰ ਵੀ ਬੰਦੇ ਨੇ ਜੀ ਬਹੁਤ ਜਿਨ੍ਹਾਂ ਤੋਂ ਲਏ ਨੇ।
ਤੇ ਅੱਜ ਤੱਕ ਤੁਹਾਨੂੰ ਪਤਾ ਨਹੀਂ ਲੱਗਿਆ? ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਜਿਹਦੇ ਐਮਐਲਏ ਸਾਹਿਬ ਦਾ ਕੋਈ ਉਹਦੇ ਚ ਕੋਈ ਹੈ?
ਐਮਐਲਏ ਸਾਹਿਬ ਕਹਿੰਦੇ ਮੇਰਾ ਬੰਦਾ ਨਹੀਂ ਗਾ ਜੀ, ਨਾ ਮੇਰਾ ਕਹਿੰਦੇ ਰੋਲ ਆ ਕੋਈ, ਤੇ ਇਸ ਕਰਕੇ ਵੀ ਹੁਣ ਉਹ ਬੰਦਾ ਅਸੀਂ ਲੱਭਾਂਗੇ ਵੀ ਕੌਣ ਆ, ਫਿਰ ਅਸੀਂ ਉਹਦੇ 'ਤੇ ਕਾਰਵਾਈ ਕਰਾਂਗੇ ਜੀ।
ਕਦੇ ਵੀ ਚਲੋ ਕੋਈ ਲੈਣ ਦੇਣ ਦੀ ਗੱਲ ਹੋਈ ਸੀ, ਕਦੇ ਤੁਹਾਡੀ ਕੋਈ ਗਿਆਸਪੁਰਾ ਸਾਹਿਬ ਨਾਲ ਗੱਲ ਹੋਈ ਸੀ ਜਾਂ ਉਹ ਕੋਈ?
ਨਹੀਂ ਜੀ ਨਹੀਂ, ਗਿਆਸਪੁਰਾ ਸਾਹਿਬ ਨਾਲ ਕੋਈ ਨਹੀਂ ਜੀ।
ਠੀਕ ਹੈ।
ਉਹ ਡਾਇਰੈਕਟ ਬੰਦਾ ਸਾਨੂੰ ਆ ਕੇ ਧਮਕਾਉਂਦਾ ਸੀਗਾ ਜੀ, ਤੇ ਹੁਣ ਅਸੀਂ ਉਹਨੂੰ ਫੜਾਂਗੇ ਜ਼ਰੂਰ ਉਹ ਸਾਹਮਣੇ।
ਨਹੀਂ, ਉਹ ਇਹਨਾਂ ਦਾ ਨਾਂ ਲੈਂਦਾ ਸੀ?
ਹਾਂਜੀ, ਐਮਐਲਏ ਸਾਹਿਬ ਦਾ ਨਾਂ ਲੈਂਦਾ ਸੀ, ਪਰ ਐਮਐਲਏ ਸਾਹਿਬ ਕਹਿੰਦੇ ਮੇਰਾ ਬੰਦਾ ਨਹੀਂ ਗਾ, ਵੀ ਨਾ ਮੈਂ ਕਦੇ ਕੋਈ ਪੈਸਾ ਲਿਆ। ਤੇ ਹੁਣ ਅਸੀਂ ਉਹ ਬੰਦੇ ਤੱਕ ਪਹੁੰਚ ਕਰਾਂਗੇ, ਬੰਦਾ ਪਹੁੰਚ ਕੇ ਤੁਹਾਡੇ ਹਾਂਜੀ ਹਾਂਜੀ, ਉੱਦਾਂ ਪਹਿਚਾਣਦੇ ਹਾਂ ਅਸੀਂ ਉਹਨੂੰ ਲੱਭਾਂਗੇ ਜੀ, ਹੁਣ ਲੱਭ ਕੇ ਕੋਸ਼ਿਸ਼ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ।
ਉਹ ਤਾਂ ਜਾਣਦੇ ਹੋ ਬੰਦੇ ਨੂੰ ਤਾਂ ਜਾਣਦੇ।
ਕਿਸ ਤਰ੍ਹਾਂ ਦੀ ਕਾਰਵਾਈ ਕਰਾਓਗੇ ਜੀ?
ਜਿੱਦਾਂ ਦੀ ਕਾਨੂੰਨੀ ਕਾਰਵਾਈ ਹੋਊਗੀ ਉੱਦਾਂ ਦੀ ਕਰਾਵਾਂਗੇ ਜੀ।